ਪਿੰਡ ਕੋਟ ਉਪਰਲਾ ਤੋਂ ਇੱਕ ਗਰੀਬ ਪਰਿਵਾਰ ਦੀ ਧੀ ਨਿਤਿਕਾਨ ਵੱਲੋਂ ਸੀਆਰਪੀਐਫ ਦੀ ਭਰਤੀ ਪ੍ਰੀਖਿਆ ਕਲੀਅਰ ਕਰਕੇ ਨਾ ਸਿਰਫ ਆਪਣੇ ਪਰਿਵਾਰ ਦਾ, ਸਗੋਂ ਪੂਰੇ ਪਿੰਡ ਦਾ ਨਾਮ ਰੌਸ਼ਨ ਕੀਤਾ ਹੈ। ਨਿਤਿਕਾਨ ਦੀ ਇਸ ਕਾਮਯਾਬੀ ਨਾਲ ਪਿੰਡ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ। ਸਾਧਾਰਨ ਪਰਿਵਾਰ ਨਾਲ ਸੰਬੰਧਿਤ ਹੋਣ ਦੇ ਬਾਵਜੂਦ ਨਿਤਿਕਾਨ ਨੇ ਮਿਹਨਤ, ਲਗਨ ਅਤੇ ਹੌਸਲੇ ਨਾਲ ਇਹ ਮੰਜ਼ਿਲ ਹਾਸਲ ਕੀਤੀ ਹੈ, ਜੋ ਅੱਜ ਦੀਆਂ ਹੋਰ ਲੜਕੀਆਂ ਲਈ ਵੀ ਪ੍ਰੇਰਣਾ ਬਣੀ ਹੈ। ਨਿਤਿਕਾਨ ਦੀ ਇਸ ਉਪਲਬਧੀ ਮੌਕੇ ਪਿੰਡ ਦੇ ਸਰਪੰਚ ਜਿੰਨੂ ਗੁਲੇਰੀਆ ਅਤੇ ਸਮਾਜ ਸੇਵਕ ਪ੍ਰੀਤਮ ਸਿੰਘ ਬਿੱਕੂ ਵੱਲੋਂ ਨਿਤਿਕਾਨ ਦਾ ਗਲੇ ਵਿੱਚ ਹਾਰ ਪਾ ਕੇ ਸਨਮਾਨ ਕੀਤਾ ਗਿਆ। ਇਸ ਮੌਕੇ ਸਰਪੰਚ ਜਿੰਨੂ ਗੁਲੇਰੀਆ ਨੇ ਕਿਹਾ ਕਿ ਨਿਤਿਕਾਨ ਨੇ ਸਾਬਤ ਕਰ ਦਿੱਤਾ ਹੈ ਕਿ ਜੇ ਇਰਾਦੇ ਮਜ਼ਬੂਤ ਹੋਣ ਤਾਂ ਗਰੀਬੀ ਵੀ ਰਾਹ ਨਹੀਂ ਰੋਕ ਸਕਦੀ। ਉਨ੍ਹਾਂ ਕਿਹਾ ਕਿ ਪਿੰਡ ਦੀ ਧੀ ਦਾ ਦੇਸ਼ ਦੀ ਸੇਵਾ ਲਈ ਚੁਣਿਆ ਜਾਣਾ ਮਾਣ ਵਾਲੀ ਗੱਲ ਹੈ। ਸਮਾਜ ਸੇਵਕ ਪ੍ਰੀਤਮ ਸਿੰਘ ਬਿੱਕੂ ਨੇ ਨਿਤਿਕਾਨ ਨੂੰ ਵਧਾਈ ਦਿੰਦਿਆਂ ਕਿਹਾ ਕਿ ਉਹ ਆਉਣ ਵਾਲੇ ਸਮੇਂ ਵਿੱਚ ਦੇਸ਼ ਦੀ ਸੇਵਾ ਇਮਾਨਦਾਰੀ ਨਾਲ ਕਰੇ ਅਤੇ ਹੋਰ ਨੌਜਵਾਨਾਂ ਲਈ ਮਿਸਾਲ ਬਣੇ। ਨਿਤਿਕਾਨ ਨੇ ਆਪਣੀ ਕਾਮਯਾਬੀ ਦਾ ਸਿਹਰਾ ਆਪਣੇ ਮਾਪਿਆਂ, ਅਧਿਆਪਕਾਂ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨੂੰ ਦਿੱਤਾ। ਇਸ ਮੌਕੇ ਤੇ ਨਿਤਿਕਾਨ ਦੀ ਮਾਤਾ ਆਰਤੀ ਗੁਲੇਰੀਆ, ਪਿਤਾ ਕੇਵਲ ਸਿੰਘ, ਦਾਦਾ ਮੇਹਰ ਸਿੰਘ ਅਤੇ ਪੂਰੀ ਗੁਲੇਰੀਆ ਫੈਮਿਲੀ ਨੇ ਨਿਤਿਕਾਨ ਨੂੰ ਵਧਾਈ ਦਿੱਤੀ। ਦਾਦਾ ਮਹਿਰ ਸਿੰਘ, ਨਿਕਿਤਾ ਗੁਲੇਰੀਆ, ਮਾਤਾ ਦਾ ਨੇਮ ਆਰਤੀ ਗੁਲੇਰੀਆ, ਫਾਦਰ ਕੇਵਲ ਸਿੰਘ।
ਮੇਰਾ ਨਾਮ ਨਿਕਿਤਾ, ਮੈਂ ਪਿੰਡ ਕੋਟ ਦੀ ਰਹਿਣ ਵਾਲੀ ਹਾਂ ਔਰ ਮੈਂ ਐਸਐਸਸੀ ਜੀਡੀ ਦਾ ਐਗਜ਼ਾਮ ਕਲੀਅਰ ਕੀਤਾ, ਜਿਹਦੇ ਵਿੱਚ ਮੇਰਾ ਹੁਣ ਹੀ ਰਿਜ਼ਲਟ ਆਇਆ ਤੇ ਮੇਰਾ ਨੈਟ ਵਿੱਚ ਨਾਮ ਆਇਆ। ਜਦੋਂ ਮੈਂ ਆਪਣਾ ਨੈਟ ਵਿੱਚ ਨਾਮ ਦੇਖਿਆ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਔਰ ਇਹ ਮਹਿਸੂਸ ਹੋਇਆ ਕਿ ਕੁੜੀਆਂ ਕੁਝ ਵੀ ਕਰ ਸਕਦੀਆਂ ਨੇ। ਅਗਰ ਮੈਂ ਆਪਣੇ ਪਿੰਡ ਦੀ ਪਹਿਲੀ ਕੁੜੀ ਹਾਂ ਜਿਹੜੀ ਇਹ ਐਗਜ਼ਾਮ ਕਲੀਅਰ ਕੀਤਾ ਹੈ। ਔਰ ਹਮੇਸ਼ਾ ਪਿੰਡ ਵਿੱਚ ਇਹ ਦੱਸਿਆ ਜਾਂਦਾ ਹੈ ਕਿ ਕੁੜੀਆਂ ਲਈ ਸਪੋਰਟਸ ਜੁਆਇਨ ਕਰਨਾ ਮਤਲਬ ਕਿ ਅੱਛੀ ਗੱਲ ਨਹੀਂ ਹੈ, ਮਤਲਬ ਕਿ ਬਹੁਤ ਜ਼ਿਆਦਾ ਆਬਸਟੈਕਲਸ ਆਉਂਦੇ ਆ ਤੁਹਾਡੀ ਜ਼ਿੰਦਗੀ ਦੇ ਵਿੱਚ ਜਾਂ ਕੁੜੀਆਂ ਵਾਸਤੇ। ਪਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਹਰ ਇੱਕ ਚੀਜ਼ ਪੋਸੀਬਲ ਆ, ਅਗਰ ਤੁਸੀਂ ਕਰਨਾ ਚਾਹੋਗੇ। ਅਗਰ ਮੈਂ ਕਰ ਦਿੱਤਾ ਕੁੜੀ ਹੋ ਕੇ, ਤਾਂ ਸਾਰੀਆਂ ਕੁੜੀਆਂ ਕਰ ਸਕਦੀਆਂ। ਹੁਣ ਮੈਂ ਕੀਤਾ ਤੇ ਕਈ ਕੁੜੀਆਂ ਨੂੰ ਵੀ ਲੱਗਿਆ ਹੋਣਾ ਹੈ ਕਿ ਨਹੀਂ, ਅਸੀਂ ਸਭ ਕੁਝ ਕਰ ਸਕਦੀਆਂ। ਔਰ ਮੈਂ ਬਹੁਤ ਖੁਸ਼ ਹਾਂ ਔਰ ਮੇਰੀ ਫੈਮਿਲੀ ਔਰ ਮੇਰੇ ਪਿੰਡ ਵਾਸੀਆਂ ਦਾ ਬਹੁਤ ਜ਼ਿਆਦਾ ਇਹਦੇ ਵਿੱਚ ਕੰਟਰੀਬਿਊਟ ਰਿਹਾ। ਔਰ ਸਾਡੇ ਪਿੰਡ ਵਿੱਚ ਮਤਲਬ ਕਿ ਇੰਨਾ ਕੁ ਜ਼ਿਆਦਾ ਪੀਸਫੁਲੀ ਇਨਵਾਇਰਨਮੈਂਟ ਆ। ਮੇਰੇ ਚਾਚੂ ਜੀ ਸਰਪੰਚ ਸਾਹਿਬ ਨੇ, ਬਹੁਤ ਹੀ ਜ਼ਿਆਦਾ ਮਤਲਬ ਕਿ ਕੋਆਪਰੇਟ ਕਰਦੇ ਆ। ਪਿੰਡ ਵਿੱਚ ਕਿਤੇ ਵੀ ਚੱਲ ਜਾਓ, ਅਸੀਂ ਰਨਿੰਗ ਕੀਤੀ ਆ 4 ਵਜੇ ਸਵੇਰੇ ਉੱਠ ਕੇ, ਸ਼ਾਮ ਨੂੰ ਜਦੋਂ ਮਰਜ਼ੀ ਜਾਓ, ਕੋਈ ਵੀ ਇੱਦਾਂ ਦਾ ਪੀਸਫੁਲੀ ਮਾਹੌਲ ਆ, ਬਹੁਤ ਹੀ ਵਧੀਆ ਪਿੰਡ ਤਰੱਕੀ ਕਰ ਰਿਹਾ। ਔਰ ਬਸ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਕੁੜੀਆਂ ਸਭ ਕੁਝ ਕਰ ਸਕਦੀਆਂ ਨੇ, ਅਗਰ ਤੁਸੀਂ ਠਾਣ ਲਓਗੇ ਤੇ ਸਭ ਕੁਝ ਹੋ ਸਕਦਾ ਹੈ। ਔਰ ਅੱਜ ਸਿਰਫ ਆਪਾਂ ਇੱਕ ਐਗਜ਼ਾਮ ਹੀ ਕਲੀਅਰ ਕੀਤਾ, ਅਜੇ ਬਹੁਤ ਉਡਾਨ ਹੈ, ਬਹੁਤ ਕੁਝ ਕਰਨਾ ਹੈ। ਸੈਟਲ ਹੋਏ ਹਾਂ, ਬਸ ਹੁਣ ਅਗਲਾ ਅਗਲਾ ਐਗਜ਼ਾਮ ਵੀ ਕਲੀਅਰ ਕਰਨਾ ਔਰ ਕੁੜੀਆਂ ਸਭ ਕੁਝ ਕਰ ਸਕਦੀਆਂ, ਬਸ ਇਹੀ ਕਹਿਣਾ ਚਾਹੁੰਦੀ ਹਾਂ।
ਨਾਮ ਆਰਤੀ ਗੁਲੇਰੀਆ ਹੈ ਤੇ ਮੈਂ ਪਿੰਡ ਕੋਟ ਦੀ ਹਾਂ। मेरी बेटी ने एग्जाम दिया था, तो वो क्लियर किया है, तो मेरे को बड़ी खुशी है, मेरे भोलेनाथ ने मेरी सुन ली है। Thank you.
ਮੈਂ ਸਰਪੰਚ ਕੋਟ ਉੱਪਰਲਾ ਤੋਂ ਜੀਨੂ ਕਲੇਰੀਆ। ਮੈਂ ਤੁਹਾਨੂੰ ਇੱਕ ਬੜੇ ਹੀ ਪ੍ਰਾਊਡ ਮੂਵਮੈਂਟ ਨਾਲ ਇੰਟਰੋਡਿਊਸ ਕਰਾਉਣਾ ਚਾਹੁੰਦੀ ਹਾਂ ਕਿ ਇਹ ਸਾਡੀ ਬੱਚੀ ਹੈ, ਜਿਹਨੇ ਕਿ ਜੌਬ ਸੀਆਰਪੀਐਫ 'ਚ ਸਿਲੈਕਟ ਹੋਈ ਹੈ ਤੇ ਅਸੀਂ ਇਹਦੇ ਘਰ ਆਏ ਹਾਂ ਅੱਜ ਇਹਨਾਂ ਦਾ ਮੂੰਹ ਮਿੱਠਾ ਕਰਾਉਣ। ਤੇ ਇਹ ਬੜਾ ਹੀ ਜ਼ਿਆਦਾ ਪ੍ਰਾਊਡ ਮੂਵਮੈਂਟ ਹੈ ਇੰਦੀ ਫੈਮਿਲੀ ਤਾਈਂ, ਸਾਰੇ ਪਿੰਡ ਤਾਈਂ, ਸਾਰੇ ਤਾਈਂ, ਠੀਕ ਹੈ। ਔਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਪਿੰਡ ਦੇ ਜਿੰਨੀਆਂ ਵੀ ਬੱਚੀਆਂ ਹੈਗੀਆਂ, ਉਹਨਾਂ ਨੂੰ ਅੱਗੇ ਵਧਣ ਲਈ ਕੁਛ ਨਾ ਕੁਛ ਕਰਨਾ ਚਾਹੀਦਾ ਹੈ ਔਰ ਉਹਦੀ ਫੈਮਿਲੀ ਨੂੰ ਉਹਨਾਂ ਦਾ ਸਪੋਰਟ ਕਰਨਾ ਚਾਹੀਦਾ ਹੈ। ਤੇ ਅਸੀਂ ਬੜੇ ਜ਼ਿਆਦਾ ਖੁਸ਼ ਹਾਂ। Thank you.
ਮੇਰਾ ਨਾਮ ਆਪਣਾ ਪ੍ਰੀਤਮ ਸਿੰਘ ਬਿੱਕੂ ਤੇ ਮੇਰੀ ਵਾਈਫ ਇਸ ਪਿੰਡ ਦੀ ਸਰਪੰਚ ਹੈ। ਮੈਂ ਇੱਕ ਸਮਾਜ ਸੇਵਕ ਹਾਂ। ਸਾਡੀ ਬੱਚੀ ਇੱਕ ਨਿਕਿਤਾ, ਸਨ ਆਫ ਕੇਵਲ ਸਿੰਘ, ਜਿਹਨੇ ਸੀਆਰਪੀਐਫ ਦਾ ਐਗਜ਼ਾਮ ਜਿਹੜਾ ਉਹ ਕਲੀਅਰ ਕੀਤਾ ਆ ਔਰ ਕੱਲ੍ਹ ਹੀ ਉਹਦਾ ਆਨਲਾਈਨ ਜਿਹੜਾ ਆ ਉਹ ਆਪਣਾ ਅਸੀਂ ਦੇਖਿਆ ਕਿ ਬੱਚੀ ਜਿਹੜੀ ਉਹ ਪਾਸ ਹੋ ਗਈ ਆ ਔਰ ਬਹੁਤ ਜਲਦ ਉਹ ਡਿਊਟੀ ਜੁਆਇਨ ਕਰੇਗੀ। ਔਰ ਮੈਂ ਇਸ ਪਿੰਡ ਦੇ ਆਪਣੇ ਸਮਾਜ ਸੇਵਕ ਹੋਣ ਦਾ ਨਾਲ ਸਾਰੇ ਬੱਚਿਆਂ ਨੂੰ ਇਹ ਸਿੱਖਿਆ ਦਿੰਦਾ ਵੀ ਬੱਚੀਆਂ ਵੀ ਕਿਸੇ ਕੰਮ ਤੋਂ ਦੂਰ ਨਹੀਂ ਹੈ। ਇਹ ਸਾਡੇ ਇਲਾਕੇ ਦੀ ਫਸਟ ਬੱਚੀ ਹੈ ਜਿਹਨੇ ਐਗਜ਼ਾਮ ਜਿਹੜਾ ਹੈ ਪਾਸ ਕੀਤਾ ਔਰ ਸੀਆਰਪੀਐਫ ਦੇ ਵਿੱਚ ਗਈ ਹੈ। ਸਾਡੀ ਵੀ 40 ਸਾਲ ਉਮਰ ਹੋਈ ਹੈ, ਅਸੀਂ ਸੁਣਿਆ ਨਹੀਂ ਹੈ ਕਦੀ ਵੀ ਕੋਈ ਬੱਚੀ ਅੱਜ ਤੱਕ ਗਈ ਹੈ, ਕਿਸੇ ਵੀ ਐਗਜ਼ਾਮ ਦੇ ਵਿੱਚ ਗਈ ਹੈ, ਪਰ ਇਹ ਫਸਟ ਬੱਚੀ ਹੈ। ਇਹਦੇ ਨਾਲ ਇੱਕ ਬੱਚੀ ਹੋਰ ਸੀ, ਉਹ ਕੁਛ ਨੰਬਰਾਂ ਦੇ ਕਾਰਨ ਰਹਿ ਗਈ ਹੈ। ਪਰ ਚਲੋ, ਅਸੀਂ ਉਹਦਾ ਰੱਬ ਅੱਗੇ ਉਹ ਵੀ ਪ੍ਰਾਰਥਨਾ ਕਰਦੇ ਹਾਂ ਵੀ ਉਹ ਵੀ ਬੱਚੀ ਜਲਦ ਤੋਂ ਜਲਦ ਜਿਹੜੀ ਆ ਉਹ ਭਰਤੀ ਹੋ ਕੇ ਆਪਣੇ ਦੇਸ਼ ਦਾ ਨਾਮ ਮੁਕਾਮ ਹਾਸਲ ਕਰੇ ਔਰ ਆਪਣੇ ਪਿੰਡ ਦਾ ਜਿਹੜਾ ਹੈ ਨਾਂ ਰੋਸ਼ਨ ਕਰੇ। ਔਰ ਮੈਂ ਇਸ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਆਪਣੇ ਪਿੰਡ ਨੂੰ ਵੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਬੱਚਿਆਂ ਨੂੰ ਅੱਗੇ ਲਿਆਓ। ਔਰ ਇਹ ਨਹੀਂ ਸੋਚੋ ਵੀ ਕੁੜੀ ਹੈ, ਮੁੰਡਾ ਹੈ, ਕੁੜੀਆਂ ਨੂੰ ਵੀ ਅੱਗੇ ਲਿਆਓ। ਜੇ ਬੱਚੀ ਜਾ ਸਕਦੀ ਹੈ ਤੇ ਤੁਹਾਡੀਆਂ ਕੁੜੀਆਂ ਵੀ ਜਾ ਸਕਦੀਆਂ ਨੇ। ਔਰ ਸਾਰਿਆਂ ਨੂੰ ਹੀ ਆਪਣਾ ਇਸ ਬਾਰੇ ਜਾਗਰੂਕ ਕਰੋ ਕਿ ਸਾਰੇ ਹੀ ਬੱਚਿਆਂ ਨੂੰ ਧਿਆਨ ਜਿਹੜਾ ਹੈ ਨੌਕਰੀਆਂ ਵੱਲ, ਖੇਡਾਂ ਵੱਲ, ਜਿੰਨਾ ਕਿ ਸਾਡੇ ਬੱਚੇ ਦੇਖਦੇ ਆ ਆਪੇ ਕਈ ਬੱਚੇ ਨਸ਼ਿਆਂ 'ਚ ਲੱਗੇ ਦੇ ਆ। ਹੁਣ ਸਰਕਾਰ ਨੇ ਇੱਕ ਮੁਹਿੰਮ ਵੀ ਚਲਾਈ ਦੀ ਹੈ ਨਸ਼ਿਆਂ ਵਿਰੁੱਧ ਵੀ ਨਸ਼ੇ ਬਿਲਕੁਲ ਹੀ ਬੰਦ ਕਰੋ ਔਰ ਚੰਗੇ ਕੰਮਾਂ ਵੱਲ ਅੱਗੇ ਆਓ, ਸਮਾਜ ਸੇਵਾ ਕਰੋ, ਨੌਕਰੀਆਂ ਕਰੋ ਔਰ ਵਧੋ ਫੁੱਲੋ। Thank you ਜੀ, ਧੰਨਵਾਦ।